ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੋਂ ਜ세ਦਾਰ ਪ੍ਰਗਤ ਸਿੰਘ ਜਿਲ੍ਹਾ ਲੁਧਿਆਣਾ ਹੋਰ ਪਦੇ ਪ੍ਰਵਾਨ ਕਰਨਾ ਦੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹੈ ਜੀ ਸੇ ਪਿਆਰੋ ਇੱਕ ਕਾਬੂਦੰਦਣਾ ਰੌਲਾ ਚੱਲ ਰਿਹਾ ਜਲੰਧਰ ਤੋਂ ਬੜੀ ਮਰੀਤ ਕੌਰ ਅਸੇ ਨਿਆਂ ਦੀ ਗਰੇਵਾਨ ਕੋਈ ਆਏ ਤੇ ਨਾ ਕੋਈ ਨਾ ਕੋਈ ਬਿਵਾਰ ਖੜਾ ਕਰਕੇ ਖੜੀ ਜਾਏ। ਤਾਂ ਮੈਂ ਇਹ ਜਿਹੜੀ ਤੁਹਾਨੂੰ ਸਚਾਈ ਜਿਹੜੀ ਦੱਸਣਾ ਸਚਾਈ ਦੱਸਣੀ ਬਹੁਤ ਜ਼ਰੂਰੀ ਆ। ਜਿਹੜੀ ਬਨੀਤ ਕੌਰ ਜਲੰਧਰ ਤੋਂ ਉਹਦੇ ਤੇ ਇਹ ਇਲਜ਼ਾਮ ਲਾਇਆ ਜਾ ਰਿਹਾ ਇਹ ਤਾਂ ਘਰੋਂ ਕੱਢੀ ਹੋਈ ਆ ਤਲਾਕ ਕੀਤਾ ਹੋਇਆ ਜੇ ਕੀਤਾ ਹੋਇਆ ਕੀਤਾ ਜੋ ਵੀ ਹੈ। ਉਹ ਅਸੀਂ ਅੱਜ ਮੈਂ ਕਰੀਆ ਕਰਦਣਾ ਮੈਂ ਚੰਗੀ ਤੱਕ ਜਾਣਦਾ ਬਨੀਤ ਕੌਰ ਨੂੰ। ਕਿਉਂਕਿ ਸਾਡੇ ਦਲ ਦੀ ਸਿੰਘਣੀ ਆ। ਉਹ ਨਾਨਸੀ ਕਰੇਵਾਲ ਦਾ ਕਹਣਾ ਇਹ ਆ ਕਿ ਇਹ ਇਹਨੂੰ ਇਹ ਗੰਦੀ ਹੈ ਗਲਤ ਹੈ ਇਹ ਆ ਬੁਆ ਬਿਲਕੁਲ ਗਲਤ ਬੋਲ ਰਹੀ ਹੈ ਮੈਂ ਤਾਂ ਇਹ ਗੱਲ ਕਹਿਣੀ ਚਾਹਣਾ ਬਿਨਾ ਪ੍ਰੂਫ ਤੋਂ ਕੋਈ ਵੀ ਕਿਸੇ ਤੇ ਨਾਜਾਇਜ਼ ਇਲਜ਼ਾਮ ਨਾ ਲਾਵੇ ਜੇ ਨਾਜਾਇਜ਼ ਇਲਜ਼ਾਮ ਲਾਓਗੇ ਤੇ ਇਹਦੇ ਜ਼ਿੰਮੇਵਾਰ ਤੁਸੀਂ ਹੋਗੇ ਠੀਕ ਹੈ ਉਹਦਾ ਡਿਵੋਰਸ ਹੋਇਆ ਹੈ ਮਗਰ ਜਿੰਨੇ ਡਿਪੋਜ਼ਿਟਾ ਉਹਨੂੰ ਪੁੱਛੋ ਵੀ ਕਿਉਂ ਦਿੱਤਾ ਜਿਹੜਾ ਮਾੜੇ ਵਕਤ ਤੇ ਜਨਾਨੀ ਨੂੰ ਛੱਡ ਕੇ ਭੱਜ ਜਾਵੇ ਉਹ ਬੰਦਾ ਕਾਹਦਾ ਹੈ ਠੀਕ ਹੈ ਤੇ ਦੂਜੀ ਗੱਲ ਇਹ ਆਪਣੇ ਧਰਮ ਲਈ ਆਪਣੇ ਕੌਮ ਲਈ ਲੜੀ ਆ ਇਹ ਸਾਡੇ ਗੁਰੂਆਂ ਨੂੰ ਕੋਈ ਮਾੜਾ ਚੰਗਾ ਬੋਲੂਗਾ ਤੇ ਕੋਈ ਜਾਗਦੀ ਜਮੀਰ ਵਾਲਾ ਬੰਦਾ ਜਿਹੜਾ ਉਹ ਨਹੀਂ ਬਰਦਾਸ਼ਤ ਕਰਦਾ ਮਰੀ ਜਮੀਰ ਵਾਲੇ ਲੱਖ ਸੁਣੀ ਜਾਣ ਬਰ ਜਾਗਤ ਜਮੀਰ ਵਾਲਾ ਕੋਈ ਨਹੀਂ ਬਰਦਾ ਕਰਦਾ ਦੋ ਜਾਗਤ ਜਮੀਰ ਵਾਲੀ ਆਪਣੀ ਨਿਤਖੋਰ ਇਹ ਸਰਦਾਰਾਂ ਦੀ ਧੀ ਆ ਸਿੱਖਾਂ ਦੀ ਧੀ ਆ ਤੇ ਮੈਂ ਨੰਨਤੀ ਗਰੇਵਾਲ ਜੀ ਮਤਲਬ ਇੱਕ ਗੱਲ ਕਹਿਣੀ ਚਾਹਨਾ ਤੇਰੇ ਕੋ ਪ੍ਰੂਫ ਕੀ ਆ ਤੈਨੂੰ ਰਾਈਟ ਕਰਨ ਦਿੱਤਾ ਤੈਨੂੰ ਅਧਿਕਾਰ ਕਰਨ ਦਿੱਤਾ ਆ ਨਜਾਇਜ਼ ਧੀ ਪੈ ਤੇ ਛੱਟੇ ਬੁੱਟਣ ਦਾ ਤੇ ਮੈਂ ਤੈਨੂੰ ਇਹ ਗੱਲ ਕਹਿਣ ਕਿਉਂਨਾ ਜੇ ਤੂੰ ਜਾਦੀ ਆ ਨਾ ਤੇ ਸਾਹਮਣੇ ਬਹਿ ਜਾ ਮੈਂ ਤੈਨੂੰ ਸਾਹਮਣੇ ਬਹਿ ਕੇ ਕੱਲੀ ਕੱਲੀ ਜਿੰਨੀਆਂ ਵੀ ਤੂੰ ਗੱਲਾਂ ਕੀਤੀਆਂ ਜਿੰਨੂੰ ਜਿੰਨੂੰ ਵੀ ਤੂੰ ਇਹਦੇ ਹੱਕ ਤੇ ਬੋਲੀ ਆ ਮੈਂ ਸਾਰਿਆਂ ਦੇ ਸਬੂਤ ਰੱਖ ਕੇ ਬੈਠਾ ਆ ਮੇਰੇ ਸਾਹਮਣੇ ਆ ਜੀ ਸਾਹਮਣੇ ਬਹਿ ਜਾ ਮੈਂ ਤੈਨੂੰ ਕੱਲੀ ਕੱਲੀ ਗੱਲਾਂ ਜਵਾਬ ਦਊਗਾ ਜੇ ਤੂੰ ਕਮੇਨਾ ਕਿ ਮੈਂ ਇੱਥੇ ਬੈ ਕੇ ਆਪਣੇ ਨੰਬਰ ਬਣਾ ਲਵਾਂ ਜਾਂ ਮੈਂ ਆਪਣੇ ਫਾਲੋਅਰ ਵਧਾ ਲਾਂ ਫਾਲੋਅਰ ਤਾਂ ਸਮਲਕਾਰ ਦੇ ਵੀ ਬਥੇਰੇ ਸੀਗੇ ਪਰ ਅੰਤਿਮ ਸੰਸਕਾਰ ਤੇ ਨਾ ਕੋਈ ਵੀ ਨਹੀਂ ਆਇਆ ਤਿੰਨ ਜਾਣੇ ਸੀਗੇ ਠੀਕ ਹੈ ਤੇ ਇਹ ਚੀਜ਼ਾਂ ਜਿਹੜੀਆਂ ਤੁਸੀਂ ਬੋਲ ਰਹੇ ਹੋ ਨਾ ਬਿਲਕੁਲ ਗਲਤ ਹੈ ਅਸੀਂ ਅਰਬਾ ਕਰਬਾ ਤਰ੍ਹਾਂ ਨਾਲ ਦੀ ਭੌਜਾ ਠੀਕ ਹੈ ਛਾਲੂ ਉਹਨਾਂ ਨੇ ਹੀ ਇਹ ਜ਼ਿੰਮੇਵਾਰੀ ਦਿੱਤੀ ਹੋਈ ਹੈ ਤੇ ਤੁਸੀਂ ਆਏ ਦਿਨ ਕੋਈ ਨਾ ਕੋਈ ਗਵਾਲ ਖੜਾ ਕਰਦੇ ਹੋ ਬਿਲਕੁਲ ਸਾਨੂੰ ਬਰਦਾਸ਼ਤ ਨਹੀਂ ਹੈ ਇੰਨੇ ਵੀ ਗੱਲ ਕਰਨੀ ਆ ਸਾਹਮਣੇ ਬੈਠ ਕੇ ਗੱਲ ਕਰੇ ਸਬੂਤ ਰੱਖ ਕੇ ਗੱਲ ਕਰੇ ਜੇ ਸਬੂਤ ਨਾ ਹੋਏ ਤੇ ਇਹਨਾਂ ਬੋਲਾਂ ਤੇ ਮਾਨ ਹੰਦਾ ਪਰਚਾ ਪੈਂਦਾ ਹੈ ਚਾਹੇ ਤੂੰ ਜਿੱਥੇ ਮਰਜ਼ੀ ਬੈਠੀ ਹੈ ਤੋਂ ਮੈਂ মিডিਆ ਨੂੰ ਵੀ ਤੇ ਪੁਲਿਸ ਪ੍ਰਸ਼ਾਸਨ ਨੂੰ ਵੀ ਤੇ ਪੰਜਾਬ ਸਰਕਾਰ ਨੂੰ ਇਹ ਬੇਨਤੀ ਕਰਨੀ ਜਾਵਾਂ ਕਿ ਇਹ ਜਿਹੜੇ ਲੋਕ ਸਰਾਰਤੀ ਅੰਤਰ ਬਾਹਰ ਦੇ ਮੁਲਕਾਂ ਦੀ ਬੈ ਕੇ ਸਾਡੇ ਪੰਜਾਬ ਦੀਆਂ ਧੀਆਂ ਪਾਣਾ ਨੂੰ ਸਾਡੇ ਪੰਜਾਬ ਦੇ ਤੇ ਜਿੰਨੇ ਵੀ ਨਾਗਰਿਕ ਨੇ ਉਹਨਾਂ ਨੂੰ ਆਏ ਦਿਨ ਉਹਨਾਂ ਦੇ ਤੇ ਕੋਈ ਨਾ ਕੋਈ ਟਿੱਪਣੀ ਲਾਉਂਦੇ ਆ ਜਾਂ ਆਏ ਦਿਨ ਕੋਈ ਨਾ ਕੋਈ ਉਹਨਾਂ ਦੇ ਤੇ ਝੂਠੇ ਇਲਜ਼ਾਮ ਲਾਉਂਦੇ ਨੇ ਜਾਂ ਉਹਨਾਂ ਨੂੰ ਭੜਕਾਉਂਦੇ ਨੇ ਤੇ ਇਹ ਕੀ ਕਹਦੇ ਬਿਲਕੁਲ ਅਸੀਂ ਮਰ ਖਲਾਫ ਚਾਹੇ ਕੋਈ ਸਾਡੇ ਇੰਡੀਆ ਦਾ ਕੋਈ ਵੀ ਨਾਗਰਿਕ ਹੈ ਸਾਡਾ ਉਹ ਭਰਾ ਹੈ ਸਾਡੀ ਭੈਣ ਹੈ ਸਾਡੀ ਧੀ ਆ ਤਾਂ ਇਹ ਜ ਵਿਸ਼ੇ ਤੇ ਹੀ ਗੱਲ ਕਰਨੀ ਆ ਕਿ ਇਹ ਚੀਜ਼ ਨੂੰ ਬਿਲਕੁਲ ਸੁਧਾਰ ਕੀਤਾ ਜਾਵੇ ਇਹ ਨਾਂਤੀ ਗਰੇਵਾਲ ਤੋਂ ਆਪਣੇ ਆਪ ਨੂੰ ਆਤਤ ਬਾਝ ਆ ਜਾ ਤੂੰ ਜੋ ਵੀ ਹੈਗੀ ਆਂ ਸਾਹਮਣੇ ਬੈਠ ਕੇ ਗੱਲ ਕਰਾਂ। ਬਾਕੀ ਤੁਸੀਂ ਕਹਿੰਦੇ ਕਿ ਇਹ ਪੁਨੀਤ ਕੌਰ ਆ। ਇਹ ਇਹਦਾ ਇਹ ਨਹੀਂ ਆ ਉਹ ਨਹੀਂ ਇਹ ਆਪਣੇ ਘਰ ਤੇ ਰਹਿ ਰਹੀ ਆ, ਆਪਣੇ ਬੱਚਿਆਂ ਚ ਰਹਿ ਰਹੀ ਆ। ਜਿੰਨੇ ਡਿਪੋਸਟ ਦਿੱਤਾ ਉਹ ਉਹ ਨਹੀਂ ਰਹਿ ਰਿਆ। ਉਹ ਆਪਣੇ ਘਰ ਕੋ ਨਹੀਂ ਰਹਿੰਦਾ। ਇਹ ਆਪਣੇ ਘਰ ਤੇ ਰਹਿ ਰਹੀ ਆ ਜਿੱਥੇ ਵਿਆਹੀ ਆਈ ਉੱਥੇ ਹੀ ਰਹਿ ਰਹੀ ਆ। ਆਪਣੇ ਬੱਚਿਆਂ ਵਿੱਚ ਰਹਿ ਰਹੀ ਆ, ਆਪਣੇ ਸਾਸ ਸਹੁਰੇ ਦੇ ਵਿੱਚ ਰਹਿ ਰਹੀ ਆ। ਆਪਣੀ ਦਿਓ ਚਠਾਣੀ ਦਿਸ਼ਾਨ ਦਰਾਣੀ ਚਠਾਣੀ ਦੇ ਵਿੱਚ ਰਹਿ ਰਹੀ ਹੈ ਆਇਆ ਤੈਨੂੰ ਮੈਂ ਦਿਖਾਉਣਾ ਆਪਣੀ ਕਿਰਤ ਕਰ ਰਹੀ ਹੈ ਲੋਕਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਕਿਸੇ ਨੂੰ ਨਜਾਇਜ਼ ਪਦਨਾਮ ਨਹੀਂ ਕਰੀਦਾ ਜਿਹੜਾ ਬੰਦਾ ਆਪ ਗੰਦਾ ਹੋ ਤੀਜੇ ਨੂੰ ਗੰਦਾ ਕਹਿੰਦਾ ਯਾਰ ਤੇ ਬਨੀਤ ਕੌਰ ਨੂੰ ਮੈਂ ਚੰਗੇ ਤਰੀਕੇ ਜਾਣਦਾ ਹੈ ਇਹਦੇ ਹਰ ਮਸਲੇ ਵਿੱਚ ਮੈਂ ਖੜਾ ਹੋਇਆ ਵਾਂ ਤਾਂ ਮੈਂ ਖੜਾ ਰਹਾਗਾ 30000 ਸਾਡੇ ਪੰਜਾਬ ਦੀ ਧੀ ਆ ਸਾਡੀ ਇੱਤਿਹਾਣੇ ਹੈ ਅਸੀਂ ਕਹੇ ਤੀ ਨੂੰ ਮਾੜਾ ਨਹੀਂ ਕਹਿੰਦੇ ਅਸੀਂ ਤੈਨੂੰ ਵੀ ਮਾੜਾ ਨਹੀਂ ਕਹਿੰਦੇ ਤੇ ਤੂੰ ਹੀ ਕਹੇ ਦੀ ਧੀ ਆ ਪਰ ਸਾਡੇ ਇੱਤਿਹਾਣੇ ਪਰ ਇੱਕ ਜਿਹੇ ਪੇਚ ਕਰਨਾ ਸਾਲਿਆ ਕਰੋ ਝੂਠੀਆਂ ਇਹਦੀਆਂ ਗੱਲਾਂ ਸੁਣ ਕੇ ਨਾ ਉਹ ਉਹ ਨੂੰ ਪਹਿਲਾਂ ਪਰਖਿਆ ਕਰੋ ਬਿਨਾਂ ਸੁਣਦੇ ਸਮਝੇ ਕਿ ਸਾਨੂੰ ਰਾਈਟ ਨਹੀਂ ਹੈ ਕਿ ਕਿਸ ਤੇ ਇਲਜ਼ਾਮ ਲਾਉਣ ਦਾ ਠੀਕ ਹੈ ਜੀ ਉਹ ਗੁਰੂ ਦੀ ਸਿੰਘ ਨਹੀਂ ਆ ਜਦੋਂ ਗੁਰੂ ਗ੍ਰੰਥ ਸਾਹਿਬ ਮੰਨਦੀ ਆ ਨਾ ਤੇ ਮੈਂ ਦੁਬਾਰਾ ਇਹ ਲਵਜ ਨਹੀਂ ਹੋਣ ਦੇਦਾ ਇਹ ਚੀਜ਼ ਤੇ ਮੇਰੇ ਨਾਲ ਗੱਲ ਕਰਨ ਦੀ ਕਰਨੀ ਆ ਮੈਂ ਤੁਹਾਨੂੰ ਜਵਾਬ ਦੇਵਾਂਗਾ ਉਹ ਜ세दार ਪ੍ਰਕਰਤ ਸਿੰਘ ਅਰਪਾ ਖਰਪਾ ਤਨਦਲ ਜ਼ਿਲ੍ਹਾ ਲੁਧਿਆਣਾ ਵਾਗਨ ਜਿੱਕਾ ਕਾਲਤਾ ਵਾਈ ਫਰੇ ਤੇ ਇਹ ਬਣੀ ریکارڈ ਦੇ ਨਾਲ ਤੇ ਨਾਲ ਹੀ ਜਾਵਾਂਗੇ ਤੇ ਸਾਡੀ ਧੀਆ ਸਾਡੇ ਦਲਤੀ ਸਿੰਘਣੀ ਆ ਅਸੀਂ ਪੁਲਿਸ ਬੋਰਡ ਕਰਦੇ ਆ ਜੇ ਕੋਈ ਨਜਾਇਜ਼ ਕਰੂਗਾ ਜਾਂ ਤਾਂ ਕਾਗਰਗਾ ਉਹ ਮਿਲਣ ਹਾਨੂੰ برداشت ਨਹੀਂ ਆ